ਆਪਣੇ ਨਾਲ ਇਨਫੈਕਟ ਰਮਨ ਜੀ, ਚਲੋ ਇਹ ਗੁੱਡ ਸੈਗਵੇ ਆਪਾਂ ਨੂੰ ਮਿਲ ਗਿਆ। ਆਪਣੇ ਨਾਲ ਜਿਹੜੇ ਫਰੇਟ ਗਾਰਡ ਨੂੰ ਫਿਕਸ ਕਰਨ ਵਾਲੇ ਜਿਹੜੇ ਗਗਨ ਹੈ, ਉਹ ਆਪਣੇ ਨਾਲ ਜੁੜੇ ਆ। ਉਹ ਥੋੜੇ ਆਪਾਂ ਨੂੰ ਜਾਣਕਾਰੀ ਦੇਣਗੇ, ਜਿਹੜੇ ਨਿਰਮਲ ਮਾਨ ਹੋਣਾ ਦੇ ਨਾਲ ਮਿਲ ਕੇ ਜਿਹੜੇ ਉਹ ਕੰਮ ਕਰਦੇ ਆ। ਸੋ ਉਹ ਥੋੜੀ ਜਿਹੀ ਆਪਾਂ ਨੂੰ ਜਾਣਕਾਰੀ ਦੇ ਸਕਦੇ ਉਹ ਕੰਪਨੀ ਦੇ ਬਾਰੇ, ਜਿਹੜੀ ਹੈਲਪ ਕਰ ਸਕਦੀ ਜਿੱਦਾਂ ਧੱਕੇ ਦੇ ਨਾਲ ਜਾਂ ਗਲਤ ਜਿਨ੍ਹਾਂ ਨੇ ਡਰਾਈਵਰਸ ਦੀ ਜਾਂ ਕੰਪਨੀ ਦੀ ਇਨਫੋਰਮੇਸ਼ਨ ਜਿਹੜੀ ਉਹ ਪਾਈ ਹੁੰਦੀ ਆ। ਗਗਨ ਜੀ ਆਇਆਂ ਨੂੰ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਬਹੁਤ ਬਹੁਤ ਧੰਨਵਾਦ ਸਮੇਂ ਦੇਣ ਲਈ ਜੀ।
ਜੀ, ਸੋ ਜਿੱਦਾਂ ਇਹ ਬਾਈ ਪਹਿਲੋਂ ਵੀ ਗਗਨ ਦੱਸ ਕੇ ਗਏ ਵੀ ਗਲਤ ਜਿਹੜੀ ਹੈ ਰਿਪੋਰਟ ਪਾਉਣ ਦੇ ਨਾਲ ਬੰਦੇ ਨੂੰ ਕਾਫੀ ਮੁਸ਼ਕਲਾਂ, ਕੰਪਨੀਜ਼ ਨੂੰ, ਓਨਰ ਆਪਰੇਟਰਸ ਨੂੰ ਕਾਫੀ ਮੁਸ਼ਕਲਾਂ ਆ ਜਾਂਦੀਆਂ। ਸੋ ਤੁਹਾਡੀ ਕੰਪਨੀ ਕਿੱਦਾਂ ਹੈਲਪ ਕਰ ਸਕਦੀ ਆ ਅਜਿਹੀ ਇਹ ਜਿਹੜੀ ਇੱਕ ਹਿਸਾਬ ਦੇ ਨਾਲ ਕਿਸੇ ਕੰਪਨੀ ਦੇ ਉਲਟ ਜਾਂ ਕਿਸੇ ਉਲਟ ਗਲਤ ਪਾਈ ਹੋਈ ਇਦਾਂ ਦੀ ਰਿਪੋਰਟ ਨੂੰ ਲੈ ਕੇ?
ਜੀ ਬਿਲਕੁਲ ਜੀ, ਸਾਡੀ ਕੰਪਨੀ ਕੰਮ ਅਸੀਂ ਜੁੜੇ ਹੋਏ ਜੀ ਫਰੇਟ ਇੰਡਸਟਰੀ ਦੇ ਨਾਲ, ਠੀਕ ਹੈ ਜੀ। ਹੁਣ ਟਰੱਕਿੰਗ ਇੰਡਸਟਰੀ ਦੇ ਵਿੱਚ ਤੁਹਾਨੂੰ ਪਤਾ ਵੀ ਡੇਲੀ ਡੇਲੀ ਬਹੁਤ ਮੁਸ਼ਕਲ ਆ ਰਹੀਆਂ ਬ੍ਰੋਕਰਸ ਵੱਲੋਂ। ਜਿੱਦਾਂ ਮੈਂ ਸੁਣ ਰਿਹਾ ਸੀਗਾ, ਫਾਲਸ ਤੇ ਅਨਫੇਅਰ ਰਿਪੋਰਟ ਦੀ ਗੱਲ ਕਰ ਰਹੇ ਸੀ ਤੁਹਾਡੇ ਨਾਲ ਭਾਈ ਸਾਹਿਬ ਪਹਿਲੇ, ਠੀਕ ਹੈ ਜੀ।
ਜੀ।
ਇਹ ਬਹੁਤ ਵੱਡਾ ਚੈਲੰਜ ਆ ਜੀ ਅੱਜ ਕੱਲ੍ਹ ਆਪਣੀ ਜਿਹੜੀ ਕੈਰੀਅਰਸ ਨੂੰ। ਹੁਣ ਜਦੋਂ ਇਦਾਂ ਦੇ ਕੋਈ ਫਾਲਸ ਜਾਂ ਅਨਫੇਅਰ ਰਿਪੋਰਟਸ ਆ ਜਾਂਦੀਆਂ, ਉਹਦੇ ਨਾਲ ਕੀ ਹੁੰਦਾ ਜੀ? ਉਹਦੇ ਨਾਲ ਕੀ ਹੈ ਕਿ ਤੁਹਾਡੇ ਕੈਰੀਅਰ ਦੀ ਰੈਪੂਟੇਸ਼ਨ ਗਈ, ਰੈਪੂਟੇਸ਼ਨ ਦੇ ਨਾਲ ਨਾਲ ਕੈਰੀਅਰ ਦੀ ਕ੍ਰੈਡੀਬਿਲਟੀ ਗਈ। ਜਦੋਂ ਭਰੋਸਾ ਖਤਮ ਹੋ ਗਿਆ, ਕੋਈ ਜੈਨੂਅਨ ਬ੍ਰੋਕਰ ਵੀ ਤੁਹਾਨੂੰ ਲੋਡ ਨਹੀਂ ਦਊਗਾ, ਰਾਈਟ? ਇਹ ਚੀਜ਼ਾਂ ਹੁਣ ਸਾਡੇ ਕੋਲ ਜੀ ਅਣਗਿਣਤ ਕਾਲਸ ਡੇਲੀ ਰਿਸੀਵ ਹੁੰਦੀਆਂ ਵਾ। ਹਰ ਕੋਈ ਬੰਦਾ ਇੱਕ ਡਿਫਰੈਂਟ ਸਟੋਰੀ ਦੇ ਨਾਲ ਤੇ ਡਿਫਰੈਂਟ ਸਿਚੁਏਸ਼ਨ ਚੋਂ ਲੰਘ ਰਿਹਾ ਜੀ। ਹੁਣ ਅਸੀਂ ਬੇਸਿਕਲੀ ਕਰਦੇ ਕੀ ਆ ਜੀ, ਅਸੀਂ ਇਹ ਸਾਰੇ ਜਿੰਨੇ ਮੇਜਰ ਪਲੇਟਫਾਰਮਸ ਆ ਜੀ, ਚਾਹੇ ਉਹ ਫਰੇਟ ਗਾਰਡ ਆ, ਕੈਰੀਅਰ 41 ਲਾ ਲਓ, ਕੈਰੀਅਰ ਅਸ਼ੋਰ, ਈਵਨ ਹਾਈਵੇ ਆ, ਅਸੀਂ ਜਿੰਨੀਆਂ ਵੀ ਕੈਰੀਅਰਸ ਦੇ ਖਿਲਾਫ ਕੋਈ ਵੀ ਫਾਲਸ ਅਨਫੇਅਰ ਰਿਪੋਰਟ ਹੈਗੀ ਆ, ਇਹਦੇ ਉੱਤੇ ਕੰਮ ਕਰਦੇ ਆ ਵੀ ਜਿੰਨੀਆਂ ਨੈਗੇਟਿਵ ਰਿਪੋਰਟਸ ਆ, ਉਸ ਰਿਪੋਰਟਸ ਦੇ ਉੱਤੇ ਕੰਮ ਕਰਦੇ, ਉਹਨੂੰ ਰਿਮੂਵ ਕਰਦੇ ਆ ਜੀ ਬਿਲਕੁਲ।
ਜੀ, ਤੇ ਨੰਬਰ ਕੀ ਆ, ਕੰਟੈਕਟ ਕਿੱਦਾਂ ਕੀਤਾ ਜਾ ਸਕਦਾ ਤੁਹਾਡੇ ਨਾਲ?
ਸਾਡਾ ਜੀ ਟੋਲ ਫ੍ਰੀ ਨੰਬਰ ਹੈਗਾ ਜੀ 855-447-5155 ਜੀ।
ਦੁਬਾਰਾ ਦੱਸ ਦਿਓ ਇੱਕ ਵਾਰੀ।
855 447 5155।
5155, ਠੀਕ ਹੈ। ਸੋ ਇਸ ਮੌਕੇ ਕਾਫੀ ਜ਼ਿਆਦਾ ਇਹ ਕਹਿ ਸਕਦੇ ਵੀ ਇੰਡਸਟਰੀ ਦੇ ਵਿੱਚ ਇੱਕ ਅਲਾਮਤ ਦੇ ਤੌਰ ਦੇ ਉੱਤੇ ਜਿਹੜਾ ਇਹ ਕੰਮ ਜਿਹੜਾ ਉਹ ਚੱਲ ਰਿਹਾ, ਜਿਹਦਾ ਕਿਸੇ ਦੇ ਨਾਲ ਨਹੀਂ ਬਣਦੀ, ਇੱਕ ਦੂਜੇ ਦੇ ਉਲਟ ਰਿਪੋਰਟ ਪਾ ਦਿਓ ਤੇ ਉਹਨੂੰ ਬਸ ਥੱਲੇ ਜਿਹੜਾ ਉਹ ਸਿੱਟ ਦਿਓ, ਕਿਸੇ ਨੂੰ ਲੋਡ ਨਾ ਮਿਲੇ, ਕਿਸੇ ਨੂੰ ਇਦਾਂ ਨਾ ਕਰੇ। ਸੋ ਇਹਦੇ ਵਿੱਚ ਗਗਨ, ਚਲੋ ਤੁਹਾਡੇ ਨਾਲ ਤਾਂ ਇਹ ਗੱਲ ਕਰਕੇ ਕਰਦੇ ਆ, ਇਹ ਤੋਂ ਬਚਣ ਦਾ ਕੋਈ ਹੋਰ ਉਪਾਅ ਹੈਗਾ ਜਾਂ ਹੋਰ ਕੀ ਕੀਤਾ ਜਾ ਸਕਦਾ, ਕੀ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਆਪਣੇ ਜਾ ਸਕਦੀਆਂ ਵੀ ਇਹ ਚੀਜ਼ ਨਾ ਵਾਪਰੇ?
ਦੇਖੋ ਜੀ, ਜਿਹੜੀ ਸਾਡੀ ਇਸ ਕੰਮ ਦੇ ਵਿੱਚ ਐਕਸਪਰਟੀਜ਼ ਹੈਗੀ ਆ ਜੀ, ਸਾਡੇ ਅਟਾਰਨੀਜ਼ ਨੇ ਪ੍ਰੋਫੈਸ਼ਨਲ ਜਿਹੜੇ ਕਲਾਇੰਟ ਦਾ ਕੇਸ ਲੈਣ ਦਾ ਰਿਵਿਊ ਕਰਦੇ ਆ। ਅਸੀਂ ਇਕੱਲਾ ਨੈਗੇਟਿਵ ਰਿਪੋਰਟ ਨੂੰ ਨਹੀਂ ਕਢਾਉਂਦੇ, ਗੋਇੰਗ ਫਾਰਵਰਡ ਕਲਾਇੰਟ ਨੂੰ ਪੂਰਾ ਗਾਈਡ ਕਰਦੇ ਆ ਵੀ ਅੱਗੇ ਜਾ ਕੇ ਬ੍ਰੋਕਰ ਦੇ ਨਾਲ ਉਹ ਕਿਹੜੀਆਂ-ਕਿਹੜੀਆਂ ਚੀਜ਼ਾਂ ਧਿਆਨ 'ਚ ਰੱਖੇ ਵੀ ਜਿਹੜੀ ਫਾਲਸ ਜਾਂ ਅਨਫੇਅਰ ਰਿਪੋਰਟ ਦੀ ਆਪਾਂ ਗੱਲ ਕੀਤੀ ਆ ਪਹਿਲਾਂ, ਵੀ ਉਹ ਸਾਡੇ ਕੈਰੀਅਰ ਦੇ ਖਿਲਾਫ ਨਾ ਮਿਲੇ। ਠੀਕ ਹੈ ਜੀ। ਇਹ ਜਿੱਦਾਂ ਆਪਾਂ ਇੱਕ ਇਹਦੇ ਨਾਲ ਮੈਂ ਛੋਟੀ ਐਗਜ਼ਾਮਪਲ ਦੇਣੀ ਚਾਹੁੰਦਾ ਜੀ। ਜਿੱਦਾਂ ਆਪਾਂ ਬੈਂਕ 'ਚ ਜਾਂਦੇ ਆ ਜੀ ਕ੍ਰੈਡਿਟ ਲਈ, ਕ੍ਰੈਡਿਟ ਲੈਣ ਜਾਂਦੇ ਆ ਜਾਂ ਕ੍ਰੈਡਿਟ ਕਾਰਡ ਅਪਲਾਈ ਕਰਦੇ ਆ, ਰਾਈਟ? ਹੁਣ ਜਦੋਂ ਆਪਾਂ ਕ੍ਰੈਡਿਟ ਕਾਰਡ ਅਪਲਾਈ ਕਰਦੇ ਆ ਤੇ ਆਪਣਾ ਪਹਿਲਾਂ ਕ੍ਰੈਡਿਟ ਚੈੱਕ ਹੁੰਦਾ, ਰਾਈਟ? ਉਹ ਜਦੋਂ ਕ੍ਰੈਡਿਟ ਚੈੱਕ ਹੁੰਦਾ ਵਾ ਤਾਂ ਹੀ ਆਪਾਂ ਨੂੰ ਜਿਹੜਾ ਬੈਂਕ ਆ ਉਹ ਲੈਂਡ ਮਨੀ ਕਰਦਾ ਵੀ ਦੇਣੀ ਕਿ ਨਹੀਂ ਦੇਣੀ। ਠੀਕ ਹੈ ਜੀ। ਇਸੇ ਸਿਚੁਏਸ਼ਨ, ਇਹ ਵੀ ਸਿਚੁਏਸ਼ਨ ਸੇਮ ਹੀ ਹੈ ਜੀ। ਇਹ ਤੁਹਾਨੂੰ ਲੋਡ ਤਾਂ ਹੀ ਮਿਲੂਗਾ ਜੇ ਤੁਹਾਡਾ ਰੈਕੋਰਡ ਕਲੀਨ ਆ। ਜੇ ਇੱਕ ਵੀ ਨੈਗੇਟਿਵ ਰਿਪੋਰਟ ਤੁਹਾਡੇ ਉੱਪਰ ਆ ਗਈ, ਇਹਦਾ ਮਤਲਬ ਵੀ ਤੁਹਾਨੂੰ ਲੋਡ ਨਹੀਂ ਮਿਲਣਾ। ਹੁਣ ਜੇ ਆਪਾਂ ਨੂੰ ਲੋਡ ਨਹੀਂ ਮਿਲਦਾ, ਜੇ ਲੋਡ ਨਹੀਂ ਮਿਲੂਗਾ ਤੇ ਆਪਣੀ ਜਿਹੜੀ ਰੋਜੀ ਰੋਟੀ ਆ ਉਹ ਆਪਣੀ ਖਤਮ ਹੋ ਜਾਣੀ ਆ। ਟਰੱਕਾਂ ਦਾ ਤੁਹਾਨੂੰ ਅੱਗੇ ਬਹੁਤ ਤੁਹਾਨੂੰ ਪਤਾ ਵੀ ਕਿੱਥੇ ਜਾ ਰਿਹਾ ਨਾ। ਗੱਡੀ ਬੜੇ ਚਿਰ ਦੀ ਲੀਹ ਤੋਂ ਉਤਰੀ ਹੋਈ ਆ, ਟਰੈਕ ਤੇ ਕੰਮ ਆ ਨਹੀਂ ਰਿਹਾ। ਜਿਹੜੇ ਗਿਣੇ ਚੁਣੇ ਬ੍ਰੋਕਰਸ ਨੇ ਉਹ ਆਪਣੇ ਕੈਰੀਅਰਸ ਦੇ ਨਾਲ ਤੁਹਾਨੂੰ ਪਤਾ ਹੋ ਜਾਂ ਮਤਲਬ ਗਲਤ ਰਿਪੋਰਟਾਂ ਪਾ ਰਹੇ ਨੇ ਆਪਣੇ ਫਾਇਦੇ ਲਈ। ਜਦੋਂ ਭਾਈ ਸਾਹਿਬ ਜ਼ਿਕਰ ਕਰ ਰਹੇ ਸੀ ਜੀ, ਤੁਸੀਂ ਮੇਰਾ ਰਿਵਿਊ ਚੰਗਾ ਦਿਓ ਤਾਂ ਮੈਂ ਰਿਪੋਰਟ ਕੱਢੂੰਗਾ। ਨਹੀਂ, ਇਹ ਇੱਕ ਬੰਦਾ ਨਹੀਂ ਹੈਗਾ, ਇੱਕ ਕੈਰੀਅਰ ਨਹੀਂ ਹੈਗਾ, ਇਹ ਹਜ਼ਾਰਾਂ ਕੈਰੀਅਰਸ ਨੇ ਜਿਹੜੇ ਡੇਲੀ ਡੇਲੀ ਸਾਨੂੰ ਕਾਲਾਂ ਕਰਕੇ ਆਪਣੀ ਸਿਚੁਏਸ਼ਨ ਸਮਝਾਉਂਦੇ ਆ। ਪਰ ਇਸ ਚੀਜ਼ ਦੇ ਉੱਤੇ ਆਪਾਂ ਇਹ ਫ੍ਰੀ ਕੰਸਲਟੇਸ਼ਨ ਦੇ ਰਹੇ ਹਾਂ ਜੀ। ਆਪਾਂ ਆਪਣੇ ਜਿੰਨੇ ਵੀ ਕੈਰੀਅਰਸ ਤੁਹਾਡੇ Punjabi Radio ਦਾ ਹਵਾਲਾ ਦੇ ਕੇ ਆਉਣਗੇ, ਅਸੀਂ ਕੋਈ ਚਾਰਜ ਨਹੀਂ ਕਰਾਂਗੇ, it's free consultation. ਬਸ ਸਾਨੂੰ ਕਾਲ ਕਰੋ, ਤੁਹਾਡਾ ਕੇਸ ਰਿਵਿਊ ਕਰੂਗੀ ਸਾਡੀ ਅਟਾਰਨੀਜ਼ ਦੀ ਪ੍ਰੋਫੈਸ਼ਨਲ ਟੀਮ ਤੇ ਤੁਹਾਨੂੰ ਦੱਸਾਂਗੇ ਵੀ ਤੁਹਾਡੇ ਜਿਹੜੀ ਨੈਗੇਟਿਵ ਰਿਪੋਰਟ ਤੇ ਆਪਾਂ ਕਿੱਦਾਂ ਕੰਮ ਕਰਕੇ ਤੇ ਤੁਹਾਡੀ ਜਿਹੜੀ ਗੱਡੀ ਟਰੈਕ ਤੇ ਵਾਪਸ ਆ ਜਾਏਗੀ।
ਜੀ, thank you Gagan ਕਾਲ ਦੇ ਲਈ, thank you, ਬੜੀ ਮਿਹਰਬਾਨੀ, ਸ਼ੁਕਰੀਆ।
Thank you.
ਜਿਹੜੀ ਆਪਾਂ ਗੱਲ ਕੀਤੀ ਹੈ ਕਿ ਇਹ ਰਿਪੋਰਟ ਨਾ ਪਵੇ, ਉਹਦੇ ਲਈ ਕੀ ਕਰਨਾ ਜ਼ਰੂਰੀ ਆ। ਸਾਰਿਆਂ ਨਾਲੋਂ ਜਿਹੜੀ ਪ੍ਰੋਬਲਮ ਇੱਥੇ ਆ ਰਹੀ ਹੈ ਇਸ ਵੇਲੇ, ਉਹ ਆ ਰਹੀ ਆ ਕਿ ਜਿੰਨੇ ਵੀ ਕੈਰੀਅਰਸ ਹੈਗੇ ਆ, ਜਦੋਂ ਤੁਸੀਂ ਇੱਕ ਕੈਰੀਅਰ ਲੋਡ ਲੈ ਕੇ ਦੂਜੇ ਕੈਰੀਅਰ ਨੂੰ ਦਿੰਦਾ ਆ, ਜਿਹਨੂੰ ਆਪਾਂ ਡਬਲ ਬ੍ਰੋਕਰਿੰਗ ਕਹਿੰਦੇ ਆ, ਠੀਕ ਹੈ, ਜਿੰਨੇ ਵੀ ਇਸ ਵੇਲੇ ਸੁਣ ਰਹੇ ਹੈਗੇ, ਉਹਨਾਂ ਨੂੰ ਇਹ ਪਤਾ ਹੈਗਾ ਕਿ ਜਦੋਂ ਤੁਸੀਂ ਲੋਡ ਇੱਕ ਦੂਜੇ ਤੋਂ ਲੈ ਕੇ ਇੱਕ ਦੂਜੇ ਨੂੰ ਟ੍ਰਾਂਸਫਰ ਕਰ ਦਿੰਦੇ ਆ, ਕਿਸੇ ਦਾ ਟਰੱਕ ਖਰਾਬ ਹੋ ਗਿਆ, ਕਿਸੇ ਦਾ ਕੁਛ ਬਹਾਨਾ ਲਾ ਕੇ, ਕੁਛ ਲਾ ਕੇ, ਕਿੱਦਾਂ ਅਸੀਂ ਲੋਡ ਵੇਚੀਦਾ, ਅਗਲੇ ਗਾਂਹ ਤੋਂ ਗਾਂਹ, ਗਾਂਹ ਤੋਂ ਗਾਂਹ ਵੇਚੀਦਾ। ਇਹ ਜਿਹੜਾ ਪ੍ਰੋਸੈਸ ਹੈਗਾ, ਇਹ ਮੇਜਰ ਬਿਗ ਰੀਜ਼ਨ ਹੈਗਾ ਇਸ ਵੇਲੇ ਫਰੇਟ ਗਾਰਡ ਰਿਪੋਰਟ ਪੈਣ ਦਾ। ਯੈਸ, ਕੁਝ ਕੇਸਿਸ ਹੈਗੇ ਜਿਨ੍ਹਾਂ ਦੇ ਵਿੱਚ ਨਜਾਇਜ਼ ਰਿਪੋਰਟ ਕਾਰਡ ਰਿਪੋਰਟ ਪੈਂਦੀ ਆ, ਠੀਕ ਆ। ਮੈਜੋਰਟੀ ਕੇਸਿਸ ਹੈਗੇ ਆ ਜਿਨ੍ਹਾਂ ਦੇ ਵਿੱਚ ਤੁਹਾਡਾ ਇਸ ਰੀਜ਼ਨ ਕਰਕੇ ਤੁਹਾਡੇ ਤੇ ਫਰੇਟ ਗਾਰਡ ਪੈਂਦਾ ਕਿ they are trying to stop the double brokerage, okay, first reason. ਦੂਸਰਾ, ਇੱਕੋ ਹੀ ਐਡਰੈਸ ਤੇ ਮਲਟੀਪਲ ਕੰਪਨੀਆਂ ਜਦੋਂ ਰਜਿਸਟਰਡ ਹੁੰਦੀਆਂ ਆ, ਜਦੋਂ ਉਹਨਾਂ ਦਾ ਆਈਪੀ ਐਡਰੈਸ ਜਿਹੜਾ ਆ, ਜਿੱਥੋਂ ਮੰਨ ਲਓ ਕਿ ਤੁਸੀਂ ਕਿਸੇ ਡਿਸਪੈਚਰ ਨਾਲ ਕੰਮ ਕਰਦੇ ਆ, ਠੀਕ ਆ, ਉਹ ਡਿਸਪੈਚਰ ਤੁਹਾਨੂੰ ਲੋਡ ਲੈ ਕੇ ਦਿੰਦਾ ਆ, ਉਹ ਡਿਸਪੈਚਰ ਹੋਰ 10 ਕੰਪਨੀਆਂ ਨੂੰ ਵੀ ਲੋਡ ਲੈ ਕੇ ਦਿੰਦਾ ਆ। ਜਦੋਂ ਉਹ ਸੇਮ ਆਈਪੀ ਐਡਰੈਸ ਤੋਂ ਤੁਹਾਡਾ ਲੌਗਇਨ ਹੁੰਦਾ, ਸੇਮ ਆਈਪੀ ਐਡਰੈਸ ਤੋਂ ਦੂਜੇ ਬੰਦੇ ਦਾ ਲੌਗਇਨ ਹੁੰਦਾ, that is the second highest reason for the Freight Guard report, ਠੀਕ ਹੈ। ਜਦੋਂ ਤੁਸੀਂ ਕੋਈ ਵੀ ਜਿਹੜਾ ਕੰਮ ਆ ਕਰਦੇ ਆ ਬ੍ਰੋਕਰ ਦੇ ਨਾਲ, ਇਹ ਜਿਹੜੇ ਬ੍ਰੋਕਰ ਹੈਗੇ ਆ ਉਹ ਤੁਹਾਨੂੰ ਟਰੈਕ ਕਰਦੇ ਆ। ਟਰੈਕ ਕਰਨ ਤੋਂ ਬਾਅਦ ਜਦੋਂ ਤੁਹਾਡਾ ਕਿਤੇ ਵੀ ਐਸਾ ਰਿਲੇਸ਼ਨਸ਼ਿਪ ਮਿਲਦਾ ਆ ਜਿੱਥੇ ਕਿ ਤੁਸੀਂ ਕਿਸੇ ਕੰਪਨੀ ਨਾਲ ਮਿੰਗਲ ਹੈਗੇ ਆ, ਤੁਹਾਡੇ ਓਨਰਸ਼ਿਪ ਰਾਈਟਸ ਰਲਦੇ ਹੈਗੇ ਆ, ਤੁਹਾਡੇ ਫੋਨ ਨੰਬਰ ਰਲਦੇ ਹੈਗੇ ਆ, ਤੁਹਾਡੀਆਂ ਈਮੇਲਾਂ ਦਾ ਕਿਤੇ ਮਿੰਗਲ ਹੁੰਦਾ, ਉਹ ਥਰਡ ਰੀਜ਼ਨ ਹੈਗਾ ਆ ਤੁਹਾਡੇ ਤੇ ਫਰੇਟ ਗਾਰਡ ਰਿਪੋਰਟ ਪੈਂਦੀ ਹੈਗੀ ਆ, ਠੀਕ ਆ। ਸੋ ਮੈਂ ਇਹ ਨਹੀਂ ਕਹਿੰਦਾ ਵੀ ਇਹ ਸਹੀ ਹੈਗੀ ਆ, ਕਈ ਬਹੁਤ ਜਿਹੜੀਆਂ ਨਜਾਇਜ਼ ਰਿਪੋਰਟਾਂ ਪੈਂਦੀਆਂ ਹੈਗੀਆਂ, ਪਰ ਬਹੁਤ ਜਿਹੜੀਆਂ ਰਿਪੋਰਟਸ ਹੈਗੀਆਂ ਉਹ ਜੈਨੂਇਨ ਵੀ ਹੈਗੀਆਂ ਆ, ਉਹਦੇ ਵਿੱਚ ਡੈਫੀਨਿਟਲੀ ਗਲਤ ਕੰਮ ਹੋ ਰਿਹਾ ਹੈਗਾ, ਇਸ ਕਰਕੇ ਇਹ ਚੀਜ਼ਾਂ ਹੁੰਦੀਆਂ ਹੈਗੀਆਂ। ਸੋ ਇਸ ਚੀਜ਼ਾਂ ਦੇ ਉੱਤੇ ਧਿਆਨ ਰੱਖੋ ਜਦੋਂ ਤੁਸੀਂ ਕਿਸੇ ਵੀ, ਐਂਡ ਅਗੇਨ ਜਿਹੜਾ Double Brokerage ਵਾਲਾ ਕੰਮ ਹੈ ਨਾ, ਇਹ ਤੁਸੀਂ ਹੁਣ ਦੇਖੋ, ਇਹਦੇ ਵਿੱਚ ਦੋ ਚੀਜ਼ਾਂ ਰਾਜਕਿਰਨ ਤੇ ਹਰਜੋਤ ਭਾਜੀ ਸਾਹਮਣੇ ਆਈਆਂ ਪਿਛਲੇ ਮਹੀਨੇ ਦੇ ਵਿੱਚ।
ਜੀ।
ਕੰਪਨੀ ਨੇ ਡਿਸਪੈਚਰ ਹਾਇਰ ਕੀਤਾ ਇੰਡੀਆ ਦੇ ਵਿੱਚ।
ਠੀਕ ਹੈ।
ਉਹ ਡਿਸਪੈਚਰ ਤੁਹਾਡੇ ਲਈ ਕੰਮ ਕਰਦਾ ਰਿਹਾ 2-4 ਮਹੀਨੇ, 6 ਮਹੀਨੇ ਕੰਮ ਕਰਦਾ ਰਿਹਾ। ਉਸ ਤੋਂ ਬਾਅਦ ਉਹਨੇ ਪੈਰਲਲ ਤੁਹਾਡੀ ਕੰਪਨੀ ਦੇ ਨਾਲ ਆਪਣੀ ਹੋਰ ਇੱਕ ਕੰਪਨੀ ਬ੍ਰੋਕਰੇਜ ਸ਼ੁਰੂ ਕਰਤੀ।
ਠੀਕ ਹੈ।
ਤੁਹਾਡੇ ਕਸਟਮਰ ਹੌਲੀ ਹੌਲੀ ਉੱਧਰ ਟ੍ਰਾਂਸਫਰ ਹੋਣੇ ਸ਼ੁਰੂ ਹੋ ਗਏ, ਉੱਧਰ ਲੋਡ ਜਾਣੇ ਸ਼ੁਰੂ ਹੋ ਗਏ। ਹੁਣ ਉਹ ਤੁਹਾਡਾ ਜਿਹੜਾ ਆ ਉਹ ਕਨੈਕਸ਼ਨ ਬਣ ਗਿਆ ਵੀ ਇਹ ਲੋਡ ਜਿਹੜੇ ਆ ਇੱਧਰ ਉੱਧਰ ਹੋ ਰਹੇ ਆ, ਸੇਮ ਆਈਪੀ ਐਡਰੈਸ ਤੋਂ, ਸੇਮ ਫੋਨ ਨੰਬਰ ਤੋਂ ਨੰਬਰ ਆ ਰਹੇ ਆ, ਠੀਕ ਹੈ।
ਠੀਕ ਹੈ।
ਉਸ ਤੋਂ ਬਾਅਦ ਇੱਕ ਹੋਰ ਜਿਹੜਾ ਸਾਹਮਣੇ ਆਇਆ, ਇੱਕ ਵੱਡਾ, ਕਾਫੀ ਵੱਡੀ ਇਹ ਕੇਸ ਹੈਗਾ ਜਿਹੜਾ ਸਾਹਮਣੇ ਆਇਆ ਕਿ ਜਿਹਦੇ ਵਿੱਚ ਇੱਕ ਪਾਰਟਨਰ ਇੱਥੋਂ ਦਾ ਸੀਗਾ, ਇੱਕ ਪਾਰਟਨਰ ਇੱਥੇ, ਇੱਕ ਪਾਰਟਨਰ ਪੰਜਾਬ ਦੇ ਵਿੱਚ। ਉਹਨਾਂ ਨੇ ਪਾਰਟਨਰਸ਼ਿਪ ਕੀਤੀ। ਜਿਹੜਾ ਇੱਥੋਂ ਵਾਲਾ ਪਾਰਟਨਰ ਸੀਗਾ ਉਹ ਸਿੱਕ ਹੋ ਗਿਆ ਕਿਸੇ ਰੀਜ਼ਨ ਕਰਕੇ, ਉਹ ਹਸਪੀਟਲ ਚਲਾ ਗਿਆ। ਬਾਏ ਦਾ ਟਾਈਮ ਉਹ ਹਸਪੀਟਲ ਤੋਂ ਵਾਪਸ ਆਇਆ 3 ਮਹੀਨੇ ਬਾਅਦ, ਉਹਦੀ ਕੰਪਨੀ ਸਾਰੀ ਦੀ ਸਾਰੀ ਅਗਲਾ ਆਪਣੇ ਨਾਂ ਤੇ ਟ੍ਰਾਂਸਫਰ ਕਰ ਗਿਆ, ਸਾਰਾ ਲੋਡ ਸਭ ਕੁਝ ਆਪਣੇ ਨਾਂ ਤੇ ਟ੍ਰਾਂਸਫਰ ਕਰ ਗਿਆ। ਹੁਣ ਉਹ ਬੰਦਾ ਬਿਮਾਰੀ ਤੋਂ ਬਾਅਦ ਜਦੋਂ ਘਰ ਵਾਪਸ ਆਇਆ, ਉਹਦੇ ਕੋਲ ਕੁਝ ਵੀ ਨਹੀਂ ਹੈਗਾ।
ਕੁਛ ਖਾਲੀ ਕਰਤਾ ਉਹਨੂੰ।
ਖਾਲੀ ਕਰਤਾ। ਸੋ ਇਹ ਚੀਜ਼ਾਂ ਜਿਹੜੀਆਂ ਨਾ, ਤੁਸੀਂ ਆਪਾਂ ਪਹਿਲਾਂ ਦੂਜੇ ਤੇ ਫਿੰਗਰ ਚੱਕਣ ਤੋਂ ਪਹਿਲਾਂ ਨਾ ਆਪਣੇ ਵੱਲ ਵੀ ਧਿਆਨ ਮਾਰੀਏ ਕਿ ਆਪਣੇ ਦੇ ਵਿੱਚ ਬਹੁਤ ਜ਼ਿਆਦੀਆਂ ਖਾਮੀਆਂ ਹੈਗੀਆਂ। ਅਸੀਂ ਕਹਿੰਦੇ ਅਸੀਂ ਗਲਤ ਕੰਮ ਕਰੀਏ ਕੋਈ ਦੇਖੇ ਨਾ, ਲੇਕਿਨ ਦੂਜਾ ਗਲਤ ਕੰਮ ਕਰਦਾ ਤੇ ਉਹ ਗਲਤ ਕੰਮ ਕਰਦਾ। ਅਸੀਂ ਵੀ ਬਹੁਤ ਗਲਤ ਕੰਮ ਕਰਦੇ ਹੈਗੇ ਆ। ਔਰ